ਹੋਇਆ ਏ ਹੋਏ ਜ਼ੁਲਮ ਖਿਲਾਫ, ਉਸ ਸਿਸਟਮ ਕੋਲੋਂ ਮੰਗ ਰਿਹਾ ਇਨਸਾਫ। ਡਟਿਆ ਹੋਇਆ ਏ ਹੋਏ ਜ਼ੁਲਮ ਖਿਲਾਫ, ਉਸ ਸਿਸਟਮ ਕੋਲੋਂ ਮੰਗ ਰਿਹਾ ਇਨਸਾਫ। ਤੇਰੀ ਸੁਣ ਕਲਕਾਰੀ ਮਾਂ ਜਾਊ ਤੈਥੋਂ ਵਾਰੇ, ਤੇਰੀ ਸੁਣ ਕਲਕਾਰੀ ਮਾਂ ਜਾਊ ਤੈਥੋਂ ਵਾਰੋ। ਬੁਝੇ ਹੋਏ ਦੀਵਿਆਂ ਨੂੰ ਆ ਕੇ ਰੁਸ਼ਨਾਇਆ, ਵੇ ਤੂੰ ਵੱਡੇ ਪੈਰੀਂ ਨਿੱਕੇ ਪੈਰੀਂ ਦਾ, ਵੇ ਤੂੰ ਵੱਡੇ ਪੈਰੀਂ ਹੜਾ ਨਿੱਕੇ ਪੈਰੀਂ ਦਾ, ਨਿੱਕੇ ਪੈਰੀਂ ਦਾ। ਕਹਿੰਦੇ ਭਰੀ ਜ਼ਬਾਨੀ ਪੁੱਤ ਜਿਨ੍ਹਾਂ ਦਾ ਤੁਰ ਜੇ, ਭਰੀ ਜ਼ਬਾਨੀ ਪੁੱਤ ਜਿਨ੍ਹਾਂ ਦਾ ਤੁਰ ਜੇ, ਕੀ ਬਚਦਾ ਮਾਪਿਆਂ ਕੋਲੇ। ਭਰੀ ਜ਼ਬਾਨੀ ਪੁੱਤ ਜਿਨ੍ਹਾਂ ਦਾ ਤੁਰ ਜੇ, ਕੀ ਬਚਦਾ ਮਾਪਿਆਂ ਪੱਲੇ। ਸੁੰਨਾ ਵਿਹੜਾ ਖਾਣ ਨੂੰ ਆਉਂਦਾ, ਉਹ ਵੇਖਣ ਕੰਧਾਂ ਵੱਲੇ। ਅਸਲ 'ਚ ਮਾਪੇ ਅੰਦਰੋਂ ਮਰੇ ਹੁੰਦੇ ਨੇ, ਅਸਲ 'ਚ ਮਾਪੇ ਅੰਦਰੋਂ ਮਰੇ ਹੁੰਦੇ ਨੇ, ਬਸ ਸਾਹ ਹੀ ਚੱਲਣ ਕੱਲੇ। ਮੈਂ ਰੱਬ ਅੱਗੇ ਫਰਿਆਦ ਕਰਾਂ, ਮੈਂ ਰੱਬ ਅੱਗੇ ਫਰਿਆਦ ਕਰਾਂ, ਐਨਾ ਕਹਿਰਬਾਨ ਨਾ ਹੋਇਆ ਕਰ। ਜਾਂ ਤਾਂ ਪੁੱਤਰ ਦਿਆ ਨਾ ਕਰ, ਜਾਂ ਫਿਰ ਦੇ ਕੇ ਖੋਇਆ ਨਾ ਕਰ, ਜਾਂ ਫਿਰ ਦੇ ਕੇ ਖੋਇਆ ਨਾ ਕਰ, ਜਾਂ ਫਿਰ ਦੇ ਕੇ ਖੋਇਆ ਨਾ ਕਰ, ਖੋਇਆ। ਮੈਂ ਅੱਜ ਹੀ ਸਵੇਰੇ ਫੋਟੋ ਦੇਖੀ ਫੇਸਬੁੱਕ ਤੇ, ਕਿਸੇ ਨੇ ਪਾਇਆ ਕਿ ਗਾਉਣ ਵਾਲੀਆਂ ਕੁੜੀਆਂ ਦੇ ਸਕੇ ਭਰਾ ਪਰਮਵੀਰ ਜੀ, ਕਰਮ, ਸ਼ੁਭ, ਰੂਬੀ, ਕਿਹੜੇ ਕਿਹੜੇ ਗਿਣਾਵਾਂ, ਪਰ ਕਹਿੰਦੇ ਮਾਨ ਸਾਹਿਬ ਨੇ ਬਹੁਤ ਸੋਹਣੀ ਗੱਲ ਲਿਖੀ ਹੈ, ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸੱਜਣਾ। ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ।
बस ये जिंदगी है। सर्दी गर्मी ये तो कुदरत के नज़ारे हैं, सर्दी गर्मी ये तो कुदरत के नज़ारे हैं, प्यासे तो वो ही हैं जो बैठे ही दरिया के किनारे हैं। अंधेरों में गरीबों की बस्तियां हुआ करती हैं, किनारों पे कश्तियां हुआ करती हैं। अंधेरों में गरीबों की बस्तियां हुआ करती हैं, किनारों पे कश्तियां हुआ करती हैं। आप तो वो शख्स हो जो एक पल ही जले हो, आप तो वो शख्स हो जो एक पल ही जले हो। जो उम्र भर जलती हैं वो भी हंसियां हुआ करती हैं, जो उम्र भर जलती हैं वो भी हंसियां हुआ करती हैं, वो भी हंसियां हुआ करती हैं, वो भी हंसियां हुआ करती हैं, वो भी हंसियां हुआ। ਬੇਰੀ ਤੋਂ ਬੇਰ ਲਿਆ, ਬੇਰੀ ਤੋਂ ਬੇਰ ਲਿਆ, ਬੇਰੀ ਤੋਂ ਬੇਰ ਲਿਆ, ਚੰਗੀ ਭਲੀ ਖੇਡਦੀ ਨੂੰ, ਚੰਗੀ ਭਲੀ ਖੇਡਦੀ ਨੂੰ ਤਕਦੀਰਾਂ ਘੇਰ ਲਿਆ, ਤਕਦੀਰਾਂ ਘੇਰ ਲਿਆ। ਸਿਵਾ ਨੀ ਮਾਏ, ਸਿਵਾ ਪਾਰ ਨੀ ਮਾਏ, ਸਿਵਾ ਨੀ ਮਾਏ, ਸਿਵਾ ਪਾਰ ਨੀ ਮਾਏ। ਅੰਦਰ ਪੀੜਾਂ ਬਾਹਰ ਪੀੜਾਂ, ਅੰਦਰ ਪੀੜਾਂ ਬਾਹਰ ਪੀੜਾਂ, ਤੇ ਮੈਂ ਪੀੜਾਂ ਵਿੱਚ ਕਾਰ ਨੀ ਮਾਏ, ਤੇ ਮੈਂ ਪੀੜਾਂ ਵਿੱਚ ਕਾਰ ਨੀ ਮਾਏ। ਮੇਰਾ ਬੇਟਾ ਛੱਬੀ ਸਤਾਈ ਸਾਲ ਦਾ, ਉਹਦੇ ਦੋਨੇ ਕਿਡਨੀਆਂ ਖਰਾਬ ਨੇ। ਰੱਬਾ ਖੈਰ ਕਰੇ। ਕਹਿੰਦੇ ਦੋ ਔਰਤ ਕੋਲੇ ਚੀਜ਼ਾਂ ਹੁੰਦੀਆਂ ਨੇ, ਇੱਕ ਪੁੱਤ ਤੇ ਇੱਕ ਭਰਾ। ਜਦੋਂ ਸਰ ਦੋਨੇ ਹੀ ਤਕਲੀਫ 'ਚ ਹੋਣ, ਫਿਰ ਉਸ ਔਰਤ ਨੂੰ ਲੋਕ ਕਹਿੰਦੇ ਆ ਕਿ ਇਹ ਬੰਬੀਹਾ ਫੇਮ ਲਈ ਗਾਉਂਦੀ ਹੈ, ਇਹ ਜਿਹੜੇ ਸ਼ੇਅਰ ਆ Sidhu Moosewala ਦੇ ਫੇਮ ਲਈ ਗਾਉਂਦੀ ਹੈ। ਨਹੀਂ, ਸ਼ੁਭ ਦੇ ਨਾਲ ਨਾਲ ਮੇਰੇ ਬੁੱਕ ਤੁਹਾਡੇ ਵੀ ਹੋਣਗੇ, ਮੈਂ ਇਕੱਲੀ ਨਹੀਂ। ਜਿੰਨੇ ਤੁਸੀਂ ਖੜੇ ਹੋ, ਹਰ ਦੇ ਨਾਲ ਨੱਬੇ ਪਰਸੈਂਟ ਦਰਦ ਹੁੰਦੇ ਨੇ, ਦਸ ਪਰਸੈਂਟ ਆਪਾਂ ਜ਼ਿੰਦਗੀ ਚਾਹੁੰਦੇ। ਮੈਂ ਇੱਕ ਹੀ ਗੱਲ ਕਹੂੰਗੀ ਤੁਹਾਨੂੰ ਕਿ जीत हार ये तो मुकद्दर की बात है, जीत हार ये तो मुकद्दर की बात है, मैदान में उतरना ही बड़ी बात है। ਆਪਾਂ ਜ਼ਿੰਦਗੀ ਨਾਲ ਜੂਝ ਰਹੇ ਹਾਂ, ਇਹ ਆਪਣੇ ਨਾਲ ਬਹੁਤ ਵੱਡੀ ਗੱਲ ਹੈ। ਆਪਾਂ ਜ਼ਿੰਦਗੀ ਤੋਂ ਹਾਰਦੇ ਨਹੀਂ, ਇਹ ਆਪਣੇ ਲਈ ਬਹੁਤ ਵੱਡੀ ਗੱਲ ਹੈ। ਆਪਾਂ ਦੁੱਖਾਂ ਤੋਂ ਹਾਰਦੇ ਨਹੀਂ, ਇਹ ਆਪਣੇ ਲਈ ਬਹੁਤ ਵੱਡੀ ਗੱਲ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਲੂਟ ਕਰਦੀ ਹਾਂ। Thank you, thank you sir, thank you, ਸ਼ੁਕਰੀਆ। ਹੋਇਆ ਏ ਹੋਏ ਜ਼ੁਲਮ ਖਿਲਾਫ, ਉਸ ਸਿਸਟਮ ਕੋਲੋਂ ਮੰਗ ਰਿਹਾ ਇਨਸਾਫ। ਡਟਿਆ ਹੋਇਆ ਏ ਹੋਏ ਜ਼ੁਲਮ ਖਿਲਾਫ, ਉਸ ਸਿਸਟਮ ਕੋਲੋਂ ਮੰਗ ਰਿਹਾ ਇਨਸਾਫ। ਤੇਰੀ ਸੁਣ ਕਲਕਾਰੀ ਮਾਂ ਜਾਊ ਤੈਥੋਂ ਵਾਰੇ, ਤੇਰੀ ਸੁਣ ਕਲਕਾਰੀ ਮਾਂ ਜਾਊ ਤੈਥੋਂ ਵਾਰੋ। ਬੁਝੇ ਹੋਏ ਦੀਵਿਆਂ ਨੂੰ ਆ ਕੇ ਰੁਸ਼ਨਾਵਾ, ਵੇ ਤੂੰ ਵੱਡੇ ਪੈਰੀਂ ਨਿੱਕੇ ਪੈਰੀਂ ਦਾ, ਵੇ ਤੂੰ ਵੱਡੇ ਪੈਰੀਂ ਖੜਾ ਨਿੱਕੇ ਪੈਰੀਂ ਦਾ, ਨਿੱਕੇ ਪੈਰੀਂ ਦਾ। ਕਹਿੰਦੇ ਭਰੀ ਜ਼ਬਾਨੀ ਪੁੱਤ ਜਿਨ੍ਹਾਂ ਦਾ ਤੁਰ ਜੇ, ਭਰੀ ਜ਼ਬਾਨੀ ਪੁੱਤ ਜਿਨ੍ਹਾਂ ਦਾ ਤੁਰ ਜੇ, ਕੀ ਬਚਦਾ ਮਾਪਿਆਂ ਕੋਲੇ। ਭਰੀ ਜ਼ਬਾਨੀ ਪੁੱਤ ਜਿਨ੍ਹਾਂ ਦਾ ਤੁਰ ਜੇ, ਕੀ ਬਚਦਾ ਮਾਪਿਆਂ ਪੱਲੇ। ਸੁੰਨਾ ਵਿਹੜਾ ਖਾਣ ਨੂੰ ਆਉਂਦਾ, ਉਹ ਵੇਖਣ ਕੰਧਾਂ ਵੱਲੇ। ਅਸਲ 'ਚ ਮਾਪੇ ਅੰਦਰੋਂ ਮਰੇ ਹੁੰਦੇ ਨੇ, ਅਸਲ 'ਚ ਮਾਪੇ ਅੰਦਰੋਂ ਮਰੇ ਹੁੰਦੇ ਨੇ, ਬਸ ਸਾਹ ਹੀ ਚੱਲਣ ਕੱਲੇ। ਮੈਂ ਰੱਬ ਅੱਗੇ ਫਰਿਆਦ ਕਰਾਂ, ਮੈਂ ਰੱਬ ਅੱਗੇ ਫਰਿਆਦ ਕਰਾਂ, ਐਨਾ ਕਹਿਰਬਾਨ ਨਾ ਹੋਇਆ ਕਰ। ਜਾਂ ਤਾਂ ਪੁੱਤਰ ਦਿਆ ਨਾ ਕਰ, ਜਾਂ ਫਿਰ ਦੇ ਕੇ ਖੋਇਆ ਨਾ ਕਰ, ਜਾਂ ਫਿਰ ਦੇ ਕੇ ਖੋਇਆ ਨਾ ਕਰ, ਜਾਂ ਫਿਰ ਦੇ ਕੇ ਖੋਇਆ।
ਨਾ ਕਰ। ਖੋਇਆ। ਮੈਂ ਅੱਜ ਹੀ ਸਵੇਰੇ ਫੋਟੋ ਦੇਖੀ, ਫੇਸਬੁੱਕ ਤੇ ਕਿਸੇ ਨੇ ਪਾਇਆ ਕਿ ਗਾਉਣ ਵਾਲੀਆਂ ਕੁੜੀਆਂ ਦੇ ਸਕੇ ਭਰਾ ਪਰਮਵੀਰ ਜੀ, ਕਰਮ, ਸ਼ੁਭ, ਰੂਬੀ, ਕਿਹੜੇ ਕਿਹੜੇ ਗਿਣਾਵਾਂ। ਪਰ ਕਹਿੰਦੇ ਮਾਨ ਸਾਹਿਬ ਨੇ ਬਹੁਤ ਸੋਹਣੀ ਗੱਲ ਲਿਖੀ ਹੈ, ਇਹ ਦੁਨੀਆ ਮੰਡੀ ਪੈਸੇ ਦੀ ਹਰ ਚੀਜ਼ ਵਿਕੇਂਦੀ ਭਾ ਸੱਜਣਾ। ਇਹ ਦੁਨੀਆ ਮੰਡੀ ਪੈਸੇ ਦੀ ਹਰ ਚੀਜ਼ ਵਿਕੇਂਦੀ ਭਾ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ ਪਾ। ਇਹ ਜ਼ਿੰਦਗੀ ਹੈ। सर्दी गर्मी ये तो कुदरत के नज़ारे हैं, सर्दी गर्मी ये तो कुदरत के नज़ारे हैं, प्यासे तो वो ही हैं जो बैठे ही दरिया के किनारे हैं। अंधेरों में गरीबों की बस्तियां हुआ करती हैं, किनारों पे कश्तियां हुआ करती हैं। अंधेरों में गरीबों की बस्तियां हुआ करती हैं, किनारों पे कश्तियां हुआ करती हैं। आप तो वो शख्स हो जो एक पल ही जले हो, आप तो वो शख्स हो जो एक पल ही जले हो, जो उम्र भर जलती है वो भी हंसियां हुआ करती हैं, जो उम्र भर जलती हैं वो भी हंसियां हुआ करती हैं, वो भी हंसियां हुआ करती हैं, वो भी हंसियां हुआ करती हैं, वो भी हंसियां हुआ। ਬੇਰੀ ਤੋਂ ਬੇਰ ਲਿਆ, ਬੇਰੀ ਤੋਂ ਬੇਰ ਲਿਆ, ਬੇਰੀ ਤੋਂ ਬੇਰ ਲਿਆ, ਚੰਗੀ ਭਲੀ ਖੇਡਦੀ ਨੂੰ, ਚੰਗੀ ਭਲੀ ਖੇਡਦੀ ਨੂੰ ਤਕਦੀਰਾਂ ਘੇਰ ਲਿਆ, ਤਕਦੀਰਾਂ ਘੇਰ ਲਿਆ। ਸਿਵਾ ਨੀ ਮਾਏ, ਸਿਵਾ ਪਾਰ ਨੀ ਮਾਏ, ਸਿਵਾ ਨੀ ਮਾਏ, ਸਿਵਾ ਪਾਰ ਨੀ ਮਾਏ। ਅੰਦਰ ਪੀੜਾਂ ਬਾਹਰ ਪੀੜਾਂ, ਅੰਦਰ ਪੀੜਾਂ ਬਾਹਰ ਪੀੜਾਂ ਤੇ ਮੈਂ ਪੀੜਾਂ ਵਿੱਚ ਨੀ ਮੈਂ, ਤੇ ਮੈਂ ਪੀੜਾਂ ਵਿੱਚ ਨੀ ਮੈਂ। ਮੇਰਾ ਬੇਟਾ ਹੈ ਛੱਬੀ ਸਤਾਈ ਸਾਲ ਦਾ, ਉਹਦੇ ਦੋਨੇ ਕਿਡਨੀਆਂ ਖਰਾਬ ਨੇ। ਰੱਬਾ ਖੈਰ ਕਰੀਂ। ਕਹਿੰਦੇ ਦੋ ਔਰਤ ਕੋਲੇ ਚੀਜ਼ਾਂ ਹੁੰਦੀਆਂ ਨੇ, ਇੱਕ ਪੁੱਤ ਤੇ ਇੱਕ ਭਰਾ। ਜਦੋਂ ਸਰ ਦੋਨੇ ਹੀ ਤਕਲੀਫ 'ਚ ਹੋਣ, ਫਿਰ ਉਸ ਔਰਤ ਨੂੰ ਲੋਕ ਕਹਿੰਦੇ ਆ ਕਿ ਇਹ ਬੰਬੀਹਾ ਫੇਮ ਲਈ ਗਾਉਂਦੀ ਹੈ, ਇਹ ਜਿਹੜੇ ਸ਼ੇਅਰ ਆ ਸਿੱਧੂ ਮੂਸੇਵਾਲੇ ਦੇ ਫੇਮ ਲਈ ਗਾਉਂਦੀ ਹੈ। ਨਹੀਂ, ਸ਼ੁਭ ਦੇ ਨਾਲ ਨਾਲ ਮੇਰੇ ਬੁੱਕ ਤੁਹਾਡੇ ਵੀ ਹੋਣਗੇ, ਮੈਂ ਇਕੱਲੀ ਨਹੀਂ। ਜਿੰਨੇ ਤੁਸੀਂ ਖੜੇ ਹੋ ਹਰ ਦੇ ਨਾਲ ਨੱਬੇ ਪਰਸੈਂਟ ਦਰਦ ਹੁੰਦੇ ਨੇ, ਦਸ ਪਰਸੈਂਟ ਆਪਾਂ ਜ਼ਿੰਦਗੀ ਚਾਹੁੰਦੇ। ਮੈਂ ਇੱਕ ਹੀ ਗੱਲ ਕਹੂੰਗੀ ਤੁਹਾਨੂੰ ਕਿ जीत हार ये तो मुकद्दर की बात है, जीत हार ये तो मुकद्दर की बात है, मैदान में उतरना ही बड़ी बात है। ਆਪਾਂ ਜ਼ਿੰਦਗੀ ਨਾਲ ਜੂਝ ਰਹੇ ਹਾਂ, ਇਹ ਆਪਣੇ ਨਾਲ ਬਹੁਤ ਵੱਡੀ ਗੱਲ ਹੈ। ਆਪਾਂ ਜ਼ਿੰਦਗੀ ਤੋਂ ਹਾਰਦੇ ਨਹੀਂ, ਇਹ ਆਪਣੇ ਲਈ ਬਹੁਤ ਵੱਡੀ ਗੱਲ ਹੈ। ਆਪਾਂ ਦੁੱਖਾਂ ਤੋਂ ਹਾਰਦੇ ਨਹੀਂ, ਇਹ ਆਪਣੇ ਲਈ ਬਹੁਤ ਵੱਡੀ ਗੱਲ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਲੂਟ ਕਰਦੀ ਹਾਂ। Thank you, thank you sir, thank you, ਸ਼ੁਕਰੀਆ।